Jagbani ਦੇ ਨਾਲ ਜੁੜੇ ਹੋ ਤੁਸੀਂ ਤਾਂ ਲਗਾਤਾਰ ਤੁਹਾਨੂੰ ਹੜ੍ਹਾਂ ਦੀ ਕਵਰੇਜ ਦਿਖਾ ਰਹੇ ਹਾਂ। ਔਰ ਇੱਧਰ ਇਹ ਗਾਲੜੀ ਗੁਰਦਾਸਪੁਰ ਦਾ ਪਿੰਡ ਹੈ ਗਾਲੜੀ, ਤੇ ਗਾਲੜੀ ਤੋਂ ਅੱਗੇ ਫਿਰ ਪਾਣੀ ਜਿਹੜਾ ਉਹ ਚੜ੍ਹਦਾ ਆ ਰਿਹਾ, ਕਿਉਂਕਿ ਰਾਵੀ ਦੀ ਸਿਚੁਏਸ਼ਨ ਇਹ ਹੈ ਕਿ ਰਾਵੀ ਦੇ ਵਿੱਚ 5 ਤੋਂ 6 ਫੁੱਟ ਪਾਣੀ ਫਿਰ ਚੜ੍ਹ ਗਿਆ ਔਰ ਇੱਧਰ ਧੁੱਸੀਆਂ ਟੁੱਟੀਆਂ ਹੋਣ ਕਰਕੇ ਪਾਣੀ ਜਿਹੜਾ ਉਹ ਅਗਾੜੀ ਪਿੰਡਾਂ ਦੇ ਵਿੱਚ ਫਿਰ ਵੜਦਾ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਆਹ ਹਾਲਾਤ ਆ ਬਾਈ ਪਿੰਡਾਂ ਦੇ। ਬਾਈ ਹੁਣ ਅੱਗੇ ਕੁਝ ਨਹੀਂ ਦਿਖਦਾ, ਤੁਸੀਂ ਦੇਖ ਸਕਦੇ ਗੋਡਿਆਂ ਗੋਡਿਆਂ ਤੱਕ ਪਾਣੀ ਜਿਹੜਾ ਉਹ ਆਇਆ। ਇਹ ਸੁਲਤਾਨ ਫਿਟਨੈਸ ਬਾਈ ਹੁਣਾਂ ਦੀ ਟੀਮ ਹੈ, ਜਿੱਦਣ ਤੋਂ ਹੜ੍ਹ ਆਏ ਨੇ ਲਗਾਤਾਰ ਸੇਵਾ ਕਰ ਰਹੇ ਆ ਬਾਈ ਹੁਣੀ, ਤੁਸੀਂ ਜਾਣਦੇ ਹੋਵੋਗੇ। ਤਾਂ ਬਹੁਤ ਵੱਡੀ ਸੇਵਾ ਇਹਨਾਂ ਮੇਰੇ ਵੀਰਾਂ ਦੀ, ਪਰ ਅਸਲੀ ਸੇਵਾ ਉਹ ਹੈ ਜਿਹੜੇ ਵਾਕਿਆ ਲੋੜੀਂਦਾ ਪਿੰਡ ਹੈ ਨਾ, ਜਾਂ ਜਿਹੜੇ ਲੋੜੀਂਦਾ ਘਰ ਹੈ ਜਿੱਥੇ ਜਾਣਾ ਚਾਹੀਦਾ, ਉੱਥੇ ਜਾ ਕੇ ਸੇਵਾ ਪਹੁੰਚਾਉਣੀ ਇਹ ਬੜੀ ਵੱਡੀ ਗੱਲ ਹੈ। ਸੋ ਇਹ ਬਾਈ ਹੁਣੀ ਇਹੀ ਕੰਮ ਕਰਦੇ ਆ ਤੇ ਪਤਾ ਨੀ ਗਾ ਲੱਗਦਾ ਅਗਾੜੀ। ਸੋ ਦੋ ਜਣੇ ਤੁਸੀਂ ਦੇਖ ਹੀ ਸਕਦੇ ਹੋ ਕਿ ਬਾਈ ਹੁਣਾਂ ਨੇ ਦੋ ਜਣੇ ਅੱਗੇ ਲੱਗੇ ਹੋਏ ਆ ਕਿ ਕੋਈ ਟੋਆ ਟਿੱਬਾ ਨਾ ਆ ਜੇ, ਟਰੈਕਟਰ ਉੱਥੇ ਫਸ ਨਾ ਜਾਵੇ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਕਿ ਅੱਗੇ ਪਤਾ ਨਹੀਂ ਲੱਗਦਾ ਤੇ ਉਹਦੇ ਕਰਕੇ ਟਰੈਕਟਰ ਵੀ ਜਿਹੜੇ ਆ ਉਹ ਵੀ ਡੁੱਬ ਜਾਂਦੇ ਆ, ਕਈ ਕੁਝ ਹੋ ਜਾਂਦਾ। ਸੋ ਆਹ ਹਾਲਾਤ ਹੈ ਬਾਈ, ਇਹ ਕਮਾਦ ਦੀ ਫਸਲ ਆ, ਦੇਖ ਸਕਦੇ ਹੋ ਤੁਸੀਂ, ਤੇ ਪਾਣੀ ਬਹੁਤ ਜ਼ਿਆਦਾ, ਗੋਡਿਆਂ ਗੋਡਿਆਂ ਤੱਕ ਪਾਣੀ ਚੜਿਆ ਹੋਇਆ, ਇੰਨਾ ਕੁ ਜ਼ਿਆਦਾ ਪਾਣੀ ਹੈ ਜਿੰਨਾ ਤੱਕ ਅੱਗੇ ਬੰਦੇ ਜਿਹੜੇ ਆ ਉਹ ਨਾਲ ਨਾ ਹੋਣ ਤੇ ਪਤਾ ਨਹੀਂ ਲੱਗਦਾ। ਸੋ ਇਹ ਬਾਈ ਹੁਣਾਂ ਦੀ ਬੜੀ ਵੱਡੀ ਸੇਵਾ ਹੈ, ਉਦਣ ਤੋਂ ਲਗਾਤਾਰ ਇਹ ਲੱਗੇ ਹੋਏ ਆ। ਟਰਾਲੀਆਂ ਦੇ ਵਿੱਚ ਰਾਸ਼ਨ ਹੈਗਾ, ਇਹਨਾਂ ਦੀ ਟੀਮ ਹੈ, ਬਹੁਤ ਜਾਣੇ ਆ ਵੀਰ ਹੁਣੀ ਅੱਗੇ ਰਾਸ਼ਨ ਡਿਸਟ੍ਰੀਬਿਊਟ ਕਰਨ ਜਾਣਾ। ਸੋ ਇਹ ਤਸਵੀਰਾਂ ਦਿਖਾ ਰਹੇ, ਇੱਧਰ ਬਹੁਤ ਸਾਰੇ ਪਿੰਡ ਆ ਜਿਹੜੇ ਡੁੱਬੇ ਨੇ, ਕਿਉਂਕਿ ਇਸ ਵਾਰ ਜ਼ਿਆਦੀ ਮਾਰ ਜਿਹੜੀ ਆ ਇਸ ਏਰੀਏ ਨੂੰ ਪਈ ਆ, ਖਾਸ ਤੌਰ ਤੇ ਗੁਰਦਾਸਪੁਰ, ਅਜਨਾਲਾ, ਰਮਦਾਸ ਹੋ ਗਿਆ ਇੱਧਰ ਵਾਲੀ ਸਾਈਡ। ਤਾਂ ਅੱਗੇ ਜਦੋਂ ਪਹੁੰਚਾਂਗੇ ਉਹ ਵੀ ਤੁਹਾਨੂੰ ਹਾਲਾਤ ਦਿਖਾਵਾਂਗੇ ਕਿ ਹੁਣ ਦੇ ਕੀ ਹਾਲਾਤ ਨੇ। ਸਾਰੇ ਲੋਕ ਜਾਣਨਾ ਚਾਹੁੰਦੇ ਆ, ਬਹੁਤ ਵੀਰਾਂ ਦੇ ਪਰਸਨਲੀ ਵੀ ਮੈਸੇਜ ਆਏ ਕਿ ਸਾਨੂੰ ਦੱਸੋ ਗੁਰਦਾਸਪੁਰ ਦੇ ਹਾਲਾਤ ਕੀ ਹੈ। ਤੁਹਾਨੂੰ ਸਾਰੀ ਚੀਜ਼ ਦੱਸਾਂਗੇ ਵੀ ਰਾਸ਼ਨ ਤੁਸੀਂ ਕਿੱਥੇ ਲੈ ਕੇ ਆਉਣਾ ਹੈ ਜਾਂ ਮਦਦ ਕਿਵੇਂ ਕਰਨੀ ਹੈ। ਇਹ ਬਾਈ ਹੁਣਾਂ ਦੇ ਨਾਲ ਵੀ ਗੱਲਬਾਤ ਉੱਤਰ ਕੇ ਕਰਾਂਗੇ, ਕਿਉਂਕਿ ਇਹ ਪਿੰਡੋਂ ਪਿੰਡ ਜਾਂਦੇ, ਇਹਨਾਂ ਨੂੰ ਜ਼ਿਆਦਾ ਪਤਾ ਹੈ ਕਿੱਥੇ ਕੀ ਕੀ ਕਿਸ ਚੀਜ਼ ਦੀ ਲੋੜ ਹੈ, ਕਿਉਂਕਿ ਠੱਗੀ ਵੀ ਬਹੁਤ ਹੋ ਰਹੀ ਆ। ਸੋ ਤੁਹਾਨੂੰ ਸਾਰੀ ਚੀਜ਼ ਦੱਸਾਂਗੇ, ਅੱਗੇ ਜਾ ਕੇ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਪਿੰਡ ਦੀਆਂ ਉਹ ਦਿਖਾਉਣੇ ਆ। ਫਿਲਹਾਲ ਤਾਂ ਪਾਣੀ ਦੇਖ ਹੀ ਸਕਦੇ ਹੋ ਤੁਸੀਂ, ਪਾਣੀ ਕਿੰਨਾ ਕੁ ਜ਼ਿਆਦਾ ਜਿਹੜਾ ਉਹ ਚੜਿਆ ਹੋਇਆ ਹੈ। Jagbani ਦੇ ਨਾਲ ਜੁੜੇ ਹੋ ਤੁਸੀਂ ਤਾਂ ਲਗਾਤਾਰ ਤੁਹਾਨੂੰ ਹੜ੍ਹਾਂ ਦੀ ਕਵਰੇਜ ਦਿਖਾ ਰਹੇ ਹਾਂ। ਔਰ ਇੱਧਰ ਇਹ ਗਾਲੜੀ ਗੁਰਦਾਸਪੁਰ ਦਾ ਪਿੰਡ ਹੈ ਗਾਲੜੀ, ਤੇ ਗਾਲੜੀ ਤੋਂ ਅੱਗੇ ਫਿਰ ਪਾਣੀ ਜਿਹੜਾ ਉਹ ਚੜ੍ਹਦਾ ਆ ਰਿਹਾ, ਕਿਉਂਕਿ ਰਾਵੀ ਦੀ ਸਿਚੁਏਸ਼ਨ ਇਹ ਹੈ ਕਿ ਰਾਵੀ ਦੇ ਵਿੱਚ 5 ਤੋਂ 6 ਫੁੱਟ ਪਾਣੀ ਫਿਰ ਚੜ੍ਹ ਗਿਆ ਔਰ ਇੱਧਰ ਧੁੱਸੀਆਂ ਟੁੱਟੀਆਂ ਹੋਣ ਕਰਕੇ ਪਾਣੀ ਜਿਹੜਾ ਉਹ ਅਗਾੜੀ ਪਿੰਡਾਂ ਦੇ ਵਿੱਚ ਫਿਰ ਵੜਦਾ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਆਹ ਹਾਲਾਤ ਆ ਬਾਈ ਪਿੰਡਾਂ ਦੇ।
ਬਾਈ ਹੁਣਾਂ ਅੱਗੇ ਕੁਝ ਨਹੀਂ ਦਿਖਦਾ, ਤੁਸੀਂ ਦੇਖ ਸਕਦੇ ਗੋਡਿਆਂ ਗੋਡਿਆਂ ਤੱਕ ਪਾਣੀ ਜਿਹੜਾ ਉਹ ਆਇਆ ਹੈ। ਇਹ ਸੁਲਤਾਨ ਫਿਟਨੈਸ ਬਾਈ ਹੁਣਾਂ ਦੀ ਟੀਮ ਹੈ, ਜਿੱਦਣ ਤੋਂ ਹੜ੍ਹ ਆਏ ਨੇ ਲਗਾਤਾਰ ਸੇਵਾ ਕਰ ਰਹੇ ਆ ਬਾਈ ਹੁਣੀ, ਤੁਸੀਂ ਜਾਣਦੇ ਹੋਵੋਗੇ। ਤਾਂ ਬਹੁਤ ਵੱਡੀ ਸੇਵਾ ਇਹਨਾਂ ਮੇਰੇ ਵੀਰਾਂ ਦੀ, ਪਰ ਅਸਲੀ ਸੇਵਾ ਉਹ ਹੈ ਜਿਹੜੇ ਵਾਕਿਆ ਲੋੜੀਂਦਾ ਪਿੰਡ ਹੈ ਨਾ, ਜਾਂ ਜਿਹੜੇ ਲੋੜੀਂਦਾ ਘਰ ਹੈ ਜਿੱਥੇ ਜਾਣਾ ਚਾਹੀਦਾ ਹੈ, ਉੱਥੇ ਜਾ ਕੇ ਸੇਵਾ ਪਹੁੰਚਾਉਣੀ ਹੈ ਬੜੀ ਵੱਡੀ ਗੱਲ ਹੈ। ਸੋ ਇਹ ਬਾਈ ਹੁਣੀ ਇਹੀ ਕੰਮ ਕਰਦੇ ਆ ਤੇ ਪਤਾ ਨੀ ਗਾ ਲੱਗਦਾ ਅਗਾੜੀ। ਸੋ ਦੋ ਜਣੇ ਤੁਸੀਂ ਦੇਖ ਹੀ ਸਕਦੇ ਹੋ ਕਿ ਬਾਈ ਹੁਣਾਂ ਨੇ ਦੋ ਜਣੇ ਅੱਗੇ ਲੱਗੇ ਹੋਏ ਆ ਕਿ ਕੋਈ ਟੋਆ ਟਿੱਬਾ ਨਾ ਆ ਜੇ, ਟਰੈਕਟਰ ਉੱਥੇ ਫਸ ਨਾ ਜਾਵੇ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਕਿ ਅੱਗੇ ਪਤਾ ਨਹੀਂ ਲੱਗਦਾ ਤੇ ਉਹਦੇ ਕਰਕੇ ਟਰੈਕਟਰ ਵੀ ਜਿਹੜੇ ਆ ਉਹ ਵੀ ਡੁੱਬ ਜਾਂਦੇ ਆ, ਕਈ ਕੁਝ ਹੋ ਜਾਂਦਾ ਹੈ। ਸੋ ਆਹ ਹਾਲਾਤ ਹੈ ਬਾਈ, ਇਹ ਕਮਾਦ ਦੀ ਫਸਲ ਆ, ਦੇਖ ਸਕਦੇ ਹੋ ਤੁਸੀਂ, ਤੇ ਪਾਣੀ ਬਹੁਤ ਜ਼ਿਆਦਾ, ਗੋਡਿਆਂ ਗੋਡਿਆਂ ਤੱਕ ਪਾਣੀ ਚੜਿਆ ਹੋਇਆ ਹੈ। ਇੰਨਾ ਕੁ ਜ਼ਿਆਦਾ ਪਾਣੀ ਹੈ ਜਿੰਨਾ ਤੱਕ ਅੱਗੇ ਬੰਦੇ ਜਿਹੜੇ ਆ ਉਹ ਨਾਲ ਨਾ ਹੋਣ ਤੇ ਪਤਾ ਨਹੀਂ ਲੱਗਦਾ। ਸੋ ਇਹ ਬਾਈ ਹੁਣਾਂ ਦੀ ਬੜੀ ਵੱਡੀ ਸੇਵਾ ਹੈ, ਉਦਣ ਤੋਂ ਲਗਾਤਾਰ ਇਹ ਲੱਗੇ ਹੋਏ ਆ। ਟਰਾਲੀਆਂ ਦੇ ਵਿੱਚ ਰਾਸ਼ਨ ਹੈਗਾ, ਇਹਨਾਂ ਦੀ ਟੀਮ ਹੈ, ਬਹੁਤ ਜਾਣੇ ਆ ਵੀਰ ਹੁਣੀ ਅੱਗੇ ਰਾਸ਼ਨ ਡਿਸਟ੍ਰੀਬਿਊਟ ਕਰਨ ਜਾਣਾ ਹੈ। ਸੋ ਇਹ ਤਸਵੀਰਾਂ ਦਿਖਾ ਰਹੇ, ਇੱਧਰ ਬਹੁਤ ਸਾਰੇ ਪਿੰਡ ਆ ਜਿਹੜੇ ਡੁੱਬੇ ਨੇ, ਕਿਉਂਕਿ ਇਸ ਵਾਰ ਜ਼ਿਆਦੀ ਮਾਰ ਜਿਹੜੀ ਆ ਇਸ ਏਰੀਏ ਨੂੰ ਪਈ ਆ, ਖਾਸ ਤੌਰ ਤੇ ਗੁਰਦਾਸਪੁਰ, ਅਜਨਾਲਾ, ਰਮਦਾਸ ਹੋ ਗਿਆ ਇੱਧਰ ਵਾਲੀ ਸਾਈਡ। ਤਾਂ ਅੱਗੇ ਜਦੋਂ ਪਹੁੰਚਾਂਗੇ ਉਹ ਵੀ ਤੁਹਾਨੂੰ ਹਾਲਾਤ ਦਿਖਾਵਾਂਗੇ ਕਿ ਹੁਣ ਦੇ ਕੀ ਹਾਲਾਤ ਨੇ। ਸਾਰੇ ਲੋਕ ਜਾਣਨਾ ਚਾਹੁੰਦੇ ਆ, ਬਹੁਤ ਵੀਰਾਂ ਦੇ ਪਰਸਨਲੀ ਵੀ ਮੈਸੇਜ ਆਏ ਕਿ ਸਾਨੂੰ ਦੱਸੋ ਗੁਰਦਾਸਪੁਰ ਦੇ ਹਾਲਾਤ ਕੀ ਹੈ। ਤੁਹਾਨੂੰ ਸਾਰੀ ਚੀਜ਼ ਦੱਸਾਂਗੇ ਵੀ ਰਾਸ਼ਨ ਤੁਸੀਂ ਕਿੱਥੇ ਲੈ ਕੇ ਆਉਣਾ ਹੈ ਜਾਂ ਮਦਦ ਕਿਵੇਂ ਕਰਨੀ ਹੈ। ਇਹ ਬਾਈ ਹੁਣਾਂ ਦੇ ਨਾਲ ਵੀ ਗੱਲਬਾਤ ਉੱਤਰ ਕੇ ਕਰਾਂਗੇ, ਕਿਉਂਕਿ ਇਹ ਪਿੰਡੋਂ ਪਿੰਡ ਜਾਂਦੇ, ਇਹਨਾਂ ਨੂੰ ਜ਼ਿਆਦਾ ਪਤਾ ਹੈ ਕਿੱਥੇ ਕੀ ਕੀ ਕਿਸ ਚੀਜ਼ ਦੀ ਲੋੜ ਹੈ, ਕਿਉਂਕਿ ਠੱਗੀ ਵੀ ਬਹੁਤ ਹੋ ਰਹੀ ਆ। ਸੋ ਤੁਹਾਨੂੰ ਸਾਰੀ ਚੀਜ਼ ਦੱਸਾਂਗੇ, ਅੱਗੇ ਜਾ ਕੇ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਪਿੰਡ ਦੀਆਂ ਉਹ ਦਿਖਾਉਣੇ ਆ। ਫਿਲਹਾਲ ਤਾਂ ਪਾਣੀ ਦੇਖ ਹੀ ਸਕਦੇ ਹੋ ਤੁਸੀਂ, ਪਾਣੀ ਕਿੰਨਾ ਕੁ ਜ਼ਿਆਦਾ ਜਿਹੜਾ ਉਹ ਚੜਿਆ ਹੋਇਆ ਹੈ।